ਅੱਜ ਫੇਰ ਹੈਲਮਟ ਲੈ ਕੇ। ਆ ਕਹਿੰਦਾ ਕਨੇਡਾ ਵਾਲਾ ਯਾਰ ਪਰਾਡਾ। ਮੁੰਡੇ ਨੇ ਲੈ ਲਿਆ ਜੇ 13। ਲੈ ਲਏ ਪਲੱਗ ਪਾਨੇ। ਤੁਹਾਨੂੰ ਵੈਸੇ ਮੇਰੇ ਫੇਸ ਤੋਂ ਹੀ ਖੁਸ਼ੀ ਦਾ ਆਈਡੀਆ ਹੋ ਗਿਆ ਹੋਣਾ ਕਿ ਵਾਕਈ ਕੋਈ ਚੀਜ਼ ਬਾਹਰੋਂ ਆਈ ਆ। ਹਾਂ ਮੁਬਾਰਕ, ਲੈ ਲਿਆ ਫੋਨ?
ਲੈ ਲਿਆ।
ਲੈ ਵੀ ਮੁੰਡੇ ਨੇ ਲੈ ਲਿਆ ਜੇ 13। ਕਰੋ ਚੈੱਕਮੈਂਟ। ਮੁਬਾਰਕ, ਵਧਾਈਆਂ ਵੀ ਤੈਨੂੰ, ਮੁਬਾਰਕਾਂ। ਲੈ ਲਏ ਪਲੱਗ ਪਾਨੇ। ਅੰਕਲ ਕੋ ਆਏ ਬੱਸ ਸਟੈਂਡ ਤੇ ਸਮਾਨ। ਮਾਮਾ ਘੜੀਆਂ ਚੱਕ ਤੂੰ, ਚੈੱਕ ਕਰ ਉਸਤਾਦ, ਚੈੱਕ। ਆਇਆ ਕੋ ਪਸੰਦ?
ਲੈ ਭੈਣ, ਸਮਾਨ ਬਹੁਤ ਖਰੀਦ ਲਿਆ ਆਪਾਂ।
ਸਹੀ ਹੈ।
Hour later.
ਤੁਹਾਨੂੰ ਵੈਸੇ ਮੇਰੇ ਫੇਸ ਤੋਂ ਹੀ ਖੁਸ਼ੀ ਦਾ ਆਈਡੀਆ ਹੋ ਗਿਆ ਹੋਣਾ ਕਿ ਵਾਕਈ ਕੋਈ ਚੀਜ਼ ਬਾਹਰੋਂ ਆਈ ਆ। ਤੇ ਮੈਂ ਕਰਤਾਰਪੁਰ ਜਾ ਰਿਹਾ ਲੈਣ। Thank you so much. ਲੋ ਵੀ ਜੱਟੋ, ਆ ਗਿਆ ਜੇ ਬਲੂ ਕਲਰ। ਤੇ ਇਹਨੂੰ ਹੁਣ ਖੋਲ੍ਹਦਾ ਮੈਂ ਜਾ ਕੇ ਸਾਈਡ ਜਿਹੀ ਤੇ। ਕਰਤਾਰਪੁਰ ਖੜ੍ਹੇ ਆ। ਫੋਨ ਆਪਾਂ ਲੈ ਲਿਆ ਤੇ ਇੱਕ ਫੋਨ ਆਇਆ, ਇੱਕ ਆਇਆ ਆਪਣਾ ਬਾਹਰੋਂ ਪਰਫਿਊਮ ਬਾਬੇ, ਪਰਫਿਊਮ। ਓ ਹੋ ਹੋ ਹੋ, ਕਰ ਵੀ ਗੱਲ। Thank you so much, my love, my ਜਾਨ। ਮੇਰੀ ਹਾਰਟ ਬੀਟ ਤੇਜ਼ ਹੋਈ ਪਈ ਬਾਬੇ, ਮੈਨੂੰ ਪਤਾ ਨਹੀਂ ਸੀਗਾ ਫੋਨ ਆਣਾ। ਹੁਣ ਮੈਂ ਅਗਲਾ ਸ਼ਾਟ, ਹੁਣ ਅਗਲੇ ਜਿਹੜੇ ਵਲੌਗ ਦੇ ਸ਼ਾਟ ਆਣੀ ਇਸੇ ਵਲੌਗ ਦੇ ਹੀ, ਉਹ ਚ ਲਊਂਗਾ। ਹਾਏ ਮੇਰਿਆ ਮਾਲਕਾ, ਹਾਏ ਮੇਰੀਏ ਜਾਨੇ। Thank you so much, thank you so much ਦਿਲੋਂ। ਇੱਧਰ ਫੜਾ, ਕਹਿੰਦਾ ਕਨੇਡਾ ਵਾਲਾ ਯਾਰ ਪਰਾਡਾ।
ਉਹ ਨਾ, ਮੈਂ 13 ਲੈ ਕੇ ਆਇਆ, 12 ਚਾਹੀਦਾ।
ਕਰਦਾ ਕੋ।
ਹਾਏ ਹਾਏ ਹਾਏ।
ਲੈ ਬਾਬੇ।
ਕਹਿੰਦਾ ਚੀਜ਼ ਲੈ।
Few minutes later.
ਲੋ ਬਈ ਮਿੱਤਰੋ, ਬਹੁਤ ਬਹੁਤ thank you so much, my love. ਇੱਕ ਆਇਆ ਪਰਫਿਊਮ, ਪਰਫਿਊਮਾਂ ਦਾ ਮੈਨੂੰ ਬਹੁਤ ਸ਼ੌਂਕ ਆ ਬਾਹਰੋਂ। ਤੇ ਇਹ ਹੁਣ ਤੁਹਾਡਾ ਭਰਾ ਲੱਗਾ ਜੀ ਫੋਨ ਖੋਲ੍ਹਣ। ਬਣਦੀ ਨਾ ਵੀਡੀਓ। ਲੋ ਵੀ ਮਿੱਤਰੋ, ਆਹੋ। ਲੋ ਵੀ ਮਿੱਤਰੋ, ਉਹ ਪੁੱਠਾ ਫੜ ਲਿਆ ਸੀ, ਚਲੋ ਕੋਈ ਨਾ। ਓ ਬੱਲੇ ਸੱਚਿਆ ਪਾਤਸ਼ਾਹ। ਤੇ ਹੁਣ ਇਹਦਾ ਗਾਰਡ ਗੂਡ ਵੀ ਲਵਾਈਏ। ਕਰੋ ਚੈੱਕ। ਮੇਰੀ ਹਾਰਟ ਬੀਟ ਤੇਜ਼ ਹੋਈ ਪਈ, ਮੈਨੂੰ ਪਤਾ ਨਹੀਂ ਸੀ ਫੋਨ ਆਉਣਾ। ਲਓ ਜੀ, ਹੋ ਗਿਆ ਜੀ ਔਨ।
ਬਾਕੀ ਮਿਲਦੇ ਆ ਹੁਣ ਅਗਲੇ ਵਲੌਗ, ਤੁਹਾਨੂੰ ਇਹਦੇ 'ਚ ਹੀ ਦੇਖਣ ਨੂੰ ਮਿਲਣਗੇ। ਆਹ ਆ ਖਾਸੀਅਤ 17 ਪ੍ਰੋ ਮੈਕਸ ਦੀ, ਆਉਂਦਾ ਨਾ ਨਾਲ ਨਾਲ ਫਰੰਟ ਕੈਮਰੇ ਦੀ ਸ਼ਕਲ ਵੀ ਆਪਣੀ ਚੈੱਕ ਕਰੋ। ਤੇ ਆ ਵੀ ਹਜੇ ਤੁਹਾਨੂੰ ਪਤਾ ਹੀ ਆ, ਮੈਂ ਮਹੀਨਾ ਹੀ ਹੋਇਆ ਸੀ ਲਏ ਨੂੰ। ਤੇ ਚਲੋ ਕੋਈ ਚੱਕਰ ਨਹੀਂ। ਤੇ ਕਰੋ ਵੀ ਚੈੱਕ ਆਪਣੇ ਭਰਾ ਦੀ ਸ਼ਕਲ।
Few minutes later.
ਕਹਿੰਦਾ ਗੱਡੀ ਤੇ ਮਿੱਟੀ ਨਹੀਂ ਹੋਣੀ ਚਾਹੀਦੀ ਆ, ਤੇ ਛੋਟੀ ਬਾਰਾਦਰੀ ਬੈਠਾ ਗੱਡੀ ਸਾਫ਼ ਕਰਨ ਡਿਆ ਮਾਰਕੀਟ 'ਚ। ਤੇ ਉਹ ਮੁੰਡਾ ਮਾਸੀ ਦਾ ਪੁਲਸੀ ਆ, ਇਹ ਵੀ ਤੁਸੀਂ ਦੇਖਿਆ ਹੀ ਆ। ਇਹ ਆਪਣੀ ਲਾਲੋ, ਇਹ ਤਾਂ ਧੋਤੀ ਹੋਈ ਆ, ਮਾਰਦੀ ਨਾ ਲਿਸ਼ਕਾਂ। ਹਾਂਜੀ, ਤੇ ਕਵਰ ਸ਼ਵਰ ਲੈ ਲਿਆ ਫੋਨ ਦਾ, ਲੈਮੀਨੇਸ਼ਨ ਕਰਾ ਲਿਆ, ਗਾਰਡ ਲਵਾ ਲਿਆ। ਹੁਣ ਨਹੀਂ ਮੰਨਦੇ ਮੁੰਡੇ ਕਹਿੰਦੇ।
Few minutes later.
Cover ਮੈਨੂੰ ਫੇਰ ਨਹੀਂ ਪਸੰਦ ਆਇਆ। ਮੁਬਾਰਕ ਨੂੰ ਵੀ ਲੈ ਦਿੱਤਾ ਕਵਰ, ਫੋਨ ਵੀ ਇਹਨੇ ਲੈ ਲਿਆ ਸੀ। ਤੇ ਮੈਂ ਕਿਹਾ ਫੇਰ ਟਰਾਂਸਪੇਰੈਂਟ ਹੀ ਲੈ ਲੈਂਦੇ ਆ ਯਾਰ, ਫੇਰ ਮੈਂ ਦੁਬਾਰਾ ਚੇਂਜ ਕਰਨ ਆਇਆ। ਕੀ ਕਹਿਣਾ? ਕਿਹੜੀ ਰੈੱਡ ਬੁੱਲ? ਚੱਕ ਕਹਿੰਦਾ। ਕਹਿੰਦਾ ਭਾਈ ਮੱਠਾ ਚਾਹੀਦਾ ਕਹਿੰਦਾ ਮੈਨੂੰ। ਤਾਜ ਮਾਰਕੀਟ। ਤੇ ਜੂਸ ਲੱਗੇ ਆ ਪੀਣ ਮਿੱਤਰੋ, ਕਰੋ ਚੈੱਕ। ਸਵੇਰ ਦਾ ਕੁਛ ਨਹੀਂ ਸੀ ਖਾਧਾ। ਗੱਡੀ ਅੱਜ ਕੱਲ੍ਹ ਫਾਦਰ ਸਾਹਿਬ ਕੋਲ ਰਹਿੰਦੀ ਆ, ਮੈਂ ਦੇਖੋ ਪਲਟੀਨੇ ਤੇ। ਇਹ ਕਰੋ ਚੈੱਕ ਫੋਨ ਕੀ ਕਹਿੰਦਾ। ਤੇ ਬਾਕੀ ਇੱਕ ਵਾਰੀ ਫੇਰ ਮੇਰੀ ਜਾਨ ਦਾ thank you. ਮੈਨੂੰ 1% ਪਤਾ ਨਹੀਂ ਸੀ ਵੀ ਫੋਨ ਆ ਰਿਹਾ। ਤੇ ਬਸ ਮਿਲਦੇ ਆਂ ਬਾਕੀ ਅਗਲੇ ਵਲੌਗ 'ਚ ਕੁਛ ਲੈ ਕੇ। ਹੁਣ ਆਪਣੀ ਇੱਦਾਂ ਹੀ ਵੀਡੀਓ ਆਇਆ ਕਰਨੀ ਆ, ਡਬਲ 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 ਤੁਹਾਨੂੰ ਦਿਖਿਆ ਕਰਨਗੀਆਂ ਮੇਰੀ ਸ਼ਕਲਾਂ। ਓਕੇ ਵੀ ਜੱਟੋ। ਹੈਂ? ਦਿਖਾ ਫੇਰ ਫੋਨ। ਕਰੋ ਬਾਬੇ ਚੈੱਕ। ਇੱਕ ਅਮਰੀਕਾ ਵਾਲਾ ਤੇ ਇੱਕ ਕਨੇਡਾ ਵਾਲਾ।
ਦੇਖਦੇ ਆ ਕਿਹੜਾ ਜ਼ਿਆਦਾ ਕਾਰਡ ਕੱਢਦਾ।